ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਦੀਵਾਲੀ ਕਹੇ ਮੈਂ ਕੋਈ ਧਾਰ ਨਹੀਂ ਅੱਗ ਦੀ, ਦੀਵਾ ਬੱਤੀ ਨਾ ਕੋਈ ਵਡਿਆਈਆ। ਮੈਂ ਧਾਰ ਸੂਰੇ ਸਰਬੱਗ ਦੀ, ਜੁਗ ਚੌਕੜੀ ਵੇਸ ਵਟਾਈਆ। ਪ੍ਰਕਾਸ਼ ਵਿੱਚੋਂ ਪ੍ਰਕਾਸ਼ ਹੋ ਕੇ ਜਗਦੀ, ਜਾਗਰਤ ਜੋਤ ਕਰ ਰੁਸ਼ਨਾਈਆ। ਮੇਰੀ ਖੇਲ ਉੱਪਰ ਸ਼ਾਹ ਰਗ ਦੀ, ਨੌ ਦਵਾਰੇ ਡੇਰਾ ਢਾਈਆ। ਮੈਂ ਸਾਥਣ ਨਹੀਂ ਜੀਵ ਅਲਪਗ ਦੀ, ਕੂੜ ਕਿਰਿਆ ਨਾ ਕੋਇ ਵਡਿਆਈਆ। ਮੇਰੀ ਆਸ਼ਾ ਭਗਤਾਂ ਪ੍ਰੇਮ ਵਿੱਚ ਸੱਦਦੀ, ਸੱਦਾ ਦੇਵੇ ਥਾਉ ਥਾਈਆਂ। ਉਨਾ ਘੜੀ ਸੁਲੱਖਣੀ ਹੋਵੇ ਅੱਜ ਦੀ, ਜਿਨਾ ਮਿਲਿਆ ਧੁਰ ਦਰਗਾਹੀਆ। ਜੋ ਸ੍ਰਿਸ਼ਟੀ ਜਗਤ ਮਾਇਆ ਪਿਆਰ ਵਿੱਚ ਬਲਦੀ, ਮਮਤਾ ਮੋਹ ਵਿੱਚ ਹਲਕਾਈਆ। ਸਾਹਿਬ ਸਤਿਗੁਰ ਦਾ ਸਾਥ ਛੱਡਦੀ, ਨਾਤਾ ਕੂੜ ਨਾਲ ਬੰਦਾਈਆ। ਕੂੜੀ ਆਸ਼ਾ ਹੋਵੇ ਕੱਗ ਦੀ, ਤ੍ਰਿਸ਼ਨਾ ਤ੍ਰਿਪਤ ਨਾ ਕੋਇ ਰਖਾਈਆ। ਦੀਵਾਲੀ ਕਹੇ ਮੈਂ ਪ੍ਰਕਾਸ਼ ਹੋ ਕੇ ਪ੍ਰਕਾਸ਼ ਤੁਰਦਾ ਲੱਭਦੀ, ਭਗਤ ਸੁਹੇਲੇ ਵੇਖ ਵਿਖਾਈਆ। ਮੇਰੀ ਆਸ਼ਾ ਨਹੀਂ ਕੋਈ ਮੱਦ ਦੀ, ਤ੍ਰਿਸ਼ਨਾ ਤ੍ਰਿਖਾ ਨਾ ਕੋਇ ਵਧਾਈਆ। ਜੋਤੀ ਜੋਤ ਸਰੂਪ ਹਰੋ, ਆਪ ਆਪਣੀ ਕਿਰਪਾ ਕਰੋ। ਕਰੇ ਖੇਲ ਸਾਚਾ ਹਰੋ, ਸੱਚ ਦਾ ਹੁਕਮ ਇੱਕ ਵਰਤਾਈਆ। ਦੀਵਾਲੀ ਕਹੇ ਮੈਨੂੰ ਬ੍ਰਹਮਾ ਕੀਤਾ ਪਿਆਰੋ, ਦੀਪਕ ਦੀਆ ਅਗੰਮ ਜਲਾਈਆ। ਵਿਸ਼ਨੂੰ ਮੇਰੀ ਬੱਧੀ ਧਾਰ, ਜੋਤੀ ਜੋਤ ਨਾਲ ਰੁਸ਼ਨਾਈਆ। ਸ਼ੰਕਰ ਮੇਰੀ ਕੀਤੀ ਵਿਚਾਰੋ, ਕੈਲਾਸ਼ ਉੱਪਰ ਕਰ ਰੁਸ਼ਨਾਈਆ। ਇੰਦਰ ਮੇਰਾ ਕੀਤਾ ਦੀਦਾਰੋ, ਜੋਤ ਵੇਖ ਗਮ ਅਥਾਹੀਆ। ਪਰਦਾ ਚੁੱਕਦੇ ਰਹੇ ਪੈਗੰਬਰੋ, ਗੁਰ ਅਵਤਾਰੋ, ਅੰਧ ਅੰਧੇਰਾ ਦੂਰ ਕਰਾਈਆ। ਮੇਰੀ ਜਗਮਗ ਜੋਤ ਅਪਾਰੋ, ਅਪਰੰਪਰ ਸੁਆਮੀ ਦਿੱਤੀ ਪ੍ਰਗਟਾਈਆ। ਅਸ਼ਟਭੁਜ ਮੈਨੂੰ ਲਿਆਂਦਾ ਵਿੱਚ ਸੰਸਾਰੋ, ਦੀਪਕ ਨੌ ਨੌ ਜਗਾਈਆ। ਫੇਰ ਜਗੀ ਬਲ ਦਵਾਰੋ, ਬਾਵਨ ਰੰਗ ਵੇਖਿਆ ਚਾਈ ਚਾਈਆ। ਰਾਮ ਦਿੱਤਾ ਦਾਰੋ, ਮਿਲੀ ਮਾਨ ਵਡਿਆਈਆ। ਕ੍ਰਿਸ਼ਨ ਨੇ ਅਰਜਨ ਦਿੱਤਾ ਵਿਖਾਲੋ, ਪ੍ਰਭ ਜੋਤੀ ਜੋਤ ਰੁਸ਼ਨਾਈਆ। ਮੈਂ ਯੁਗ ਯੁਗ ਚਲਦੀ ਰਹੀ ਸਾਲ ਬਸਾਲੋ, ਸੰਮਤ ਸੰਮਤੀ ਪੰਧ ਮੁਕਾਈਆ। ਦੀਨ ਦੁਨੀ ਦਾ ਵੇਖਦੀ ਰਹੀ ਹਾਲੋ, ਜੁਗ ਚੌਕੜੀ ਧਿਆਨ ਲਗਾਈਆ। ਬਿਨਾ ਭਗਤਾਂ ਘਰ ਦੀਪਕ ਸਕਿਆ ਕੋਇ ਨਾ ਬਾਲੋ, ਅੰਧ ਅੰਧੇਰ ਨਾ ਕੋਇ ਮਿਟਾਈਆ। ਜਗਤ ਦੀਵਾਲੀ ਸਭ ਨੂੰ ਕੀਤਾ ਕੰਗਾਲੋ, ਜਗਤ ਵਾਸ਼ਨਾ ਵਿੱਚ ਸ਼੍ਰੇਸ਼ਟ ਹਲਕਾਈਆ। ਮੈਂ ਸਦਾ ਜਗਦੀ ਰਹੀ ਸੱਚ ਸੱਚੀ ਧਰਮਸ਼ਾਲੋ, ਕਾਇਆ ਮੰਦਰ ਅੰਦਰ ਆਪਣੀ ਆਪ ਕਰ ਰੁਸ਼ਨਾਈਆ। ਜੋਤੀ ਜੋਤ ਸਰੂਪ ਹਰੋ, ਆਪ ਆਪਣੀ ਕਿਰਪਾ ਕਰੋ, ਕਰੇ ਖੇਲ ਸਾਚਾ ਹਰੋ। ਨੇਕ ਲੰਕ ਨਰੈਣ ਨਰੋ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਸ ਅੰਦਰ ਆਪਣਾ ਦੀਪਕ ਦੇਵੇ ਬਾਲੋ। ਦੀਵਾਲੀ ਕਹੇ ਮੈਂ ਸਦਾ ਉਸ ਦੇ ਨਾਲੋ, ਜਗਤ ਰੰਗ ਦਾ ਪੰਧ ਮੁਕਾਈਆ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।